ਪਿਆਰੇ ਦੋਸਤੋ, Punj Darya U K ਦੇ ਮੰਚ ਤੇ ਤੁਹਾਡਾ ਹਾਰਦਿਕ ਸਵਾਗਤ ਹੈ। ਅਸੀਂ ਅਕਸਰ ਹੀ ਤੁਹਾਡੇ ਨਾਲ ਕਹਾਣੀਆਂ, ਨਾਵਲ ਜਾਂ ਹੋਰ ਰੌਚਕ ਸਮੱਗਰੀ ਸਾਂਝੀ ਕਰਦੇ ਰਹਿੰਦੇ ਹਾਂ, ਜੋ ਤੁਸੀਂ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਸੁਣ ਦੇਖ ਸਕੋ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਸੁਚੱਜਾ ਸਾਹਿਤ ਆਪ ਸਭ ਦੀ ਝੋਲੀ ਪਾਇਆ ਜਾਵੇ। ਤੇ ਤੁਹਾਡੇ ਲਈ ਇੱਕ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ Punj Darya U K ਦੇ ਇਸ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਕੇ ਸਾਥੀ ਜ਼ਰੂਰ ਬਣੋ। ਅੱਜ ਪੇਸ਼ ਕਰਨ ਜਾ ਰਹੇ ਹਾਂ ਗਲਾਸਗੋ ਵਸਦੇ ਸ਼ਾਇਰ ਤੇ ਕਹਾਣੀਕਾਰ ਲਾਭ ਗਿੱਲ ਦੋਦਾ ਦੀ ਕਹਾਣੀ ਟਾਹਲੀ ਚੋਰ। ਲਾਭ ਗਿੱਲ ਦੋਦਾ ਗਲਾਸਗੋ ਲਿਖਦੇ ਨੇ, ਪ੍ਰੀਤਮ ਬਾਰ੍ਹਵੀਂ ਕਲਾਸ ਚੋਂ ਚੰਗੇ ਨੰਬਰ ਲੈ ਕੇ ਪਾਸ ਹੋਇਆ ਤਾਂ ਪ੍ਰੀਤਮ ਦੇ ਪਿਓ ਨਾਹਰ ਸਿੰਘ ਨੇ ਆਪਣੇ ਖੇਤ ਦੇ ਗੁਆਂਢੀ ਦਰਸ਼ਨ ਸਿੰਘ ਨੂੰ ਬੜੇ ਮਾਣ ਨਾਲ ਦੱਸਿਆ ਕਿ ਪ੍ਰੀਤਮ ਦੀ ਫਸਟ ਡਿਵੀਜ਼ਨ ਆਈ ਹੈ। ਬਈ ਸ਼ੇਰਾ, ਸਾਡੀ ਪਾਰਟੀ ਕਿੱਥੇ ਆ? ਵੱਟ ਤੇ ਖੜੇ ਪ੍ਰੀਤਮ ਨੂੰ ਵਧਾਈਆਂ ਦੇ ਕੇ ਦਰਸ਼ਨ ਸਿੰਘ ਨੇ ਕਿਹਾ, ਚਾਚਾ ਜੀ ਜਦੋਂ ਮਰਜ਼ੀ ਆ ਜਾਓ, ਗੱਲ ਹੀ ਕੋਈ ਨਹੀਂ। ਪ੍ਰੀਤਮ ਥੋੜਾ ਸੰਗਦਾ ਹੋਇਆ ਵੱਟੋ ਵੱਟ ਮੋਟਰ ਵੱਲ ਤੁਰ ਪਿਆ। ਉਹ ਬਾਈ ਨਾਹਰ ਸਿਆਂ, ਹੁਣ ਮੁੰਡੇ ਨੇ ਬਾਰ੍ਹਵੀਂ ਕਰ ਲਈ, ਇਹਦਾ ਵਿਆਹ ਵੂ ਕਰੀਏ, ਸੁੱਖ ਨਾਲ ਜਵਾਨ ਹੋ ਗਿਆ, ਦਰਸ਼ਨ ਸਿੰਘ ਬੋਲਿਆ। ਇਹ ਸੁਣ ਕੇ ਨਾਹਰ ਸਿੰਘ ਖੁਸ਼ ਹੋਇਆ। ਬਾਈ ਸਾਡੀ ਰਿਸ਼ਤੇਦਾਰੀ ਚ ਹੈ ਕੁੜੀ, ਬਹੁਤ ਸੋਹਣੀ ਸੁਨੱਖੀ ਤੇ ਪਰਿਵਾਰ ਵੀ ਠੀਕ ਠਾਕ ਹੈ, ਮੈਨੂੰ ਲੱਗਦਾ ਗੱਲ ਬਣ ਜੂ। ਕਰਦਾ ਮੈਂ ਬਾਈ ਸਿਕੰਦਰ ਸਿੰਘ ਨਾਲ ਗੱਲ। ਦਰਸ਼ਨ ਆਪਣੇ ਆਪ ਹੀ ਵਿਚੋਲਪੁਣੇ ਵਾਲੇ ਰਸਤੇ ਸਵਾਰ ਹੋਇਆ ਫਿਰਦਾ ਸੀ। ਨਾਹਰ ਸਿੰਘ ਖੁਸ਼ ਹੋਇਆ ਕਿ ਮੁਰੇ ਮੁੰਡੇ ਨੂੰ ਰਿਸ਼ਤਾ ਆਉਂਦਾ। ਬਸ ਫੇਰ ਕੀ ਸੀ, ਨਾਹਰ ਸਿੰਘ ਨੇ ਘਰ ਜਾ ਕੇ ਚੰਦ ਕੌਰ ਨੂੰ ਕਿਹਾ, ਲੈ ਚੰਦ ਕੁਰੇ, ਹੁਣ ਤੂੰ ਰਾਣੀਆਂ ਵਾਂਗੂ ਹੁਕਮ ਚਲਾਇਆ ਕਰੀਂ। ਅੱਜ ਖੇਤ ਦਰਸ਼ਨ ਮਿਲਿਆ ਸੀ ਨਾਲ ਦੇ ਪਿੰਡ ਵਾਲਾ, ਆਪਣੇ ਪ੍ਰੀਤਮ ਵਾਸਤੇ ਨਾ ਰਿਸ਼ਤਾ ਕਰਾਉਣ ਦੀ ਗੱਲ ਕਰਦਾ ਸੀ। ਇਹ ਸਾਰਾ ਕੁਝ ਸੁਣ ਕੇ ਚੰਦ ਕੌਰ ਦੇ ਚਿਹਰੇ ਤੇ ਰੌਣਕ ਆ ਗਈ। ਦੂਜੇ ਦਿਨ ਦਰਸ਼ਨ ਨੇ ਸੁਨੇਹਾ ਭੇਜਿਆ ਕਿ ਅਗਲੇ ਬੁੱਧਵਾਰ ਪ੍ਰੀਤਮ ਸਿੰਘ ਨੂੰ ਦੇਖਣ ਵਾਲੇ ਆਉਣਗੇ। ਬਸ ਫਿਰ ਤਿਆਰੀਆਂ ਸ਼ੁਰੂ ਹੋ ਗਈਆਂ। ਨਾਹਰ ਸਿੰਘ ਨੇ ਘਰ ਮਹਿਕਣ ਲਾ ਦਿੱਤਾ ਤੇ ਚੰਦ ਕੌਰ ਦਾ ਪੈਰ ਭੁੰਜੇ ਨਹੀਂ ਸੀ ਲੱਗਦਾ ਕਿ ਪ੍ਰੀਤਮ ਨੂੰ ਵੇਖਣ ਵਾਲੇ ਆਉਣਗੇ। ਸਾਢੇ ਕੁ ਦਸ ਵਜੇ ਦਾ ਟਾਈਮ ਹੋਣਾ। ਪਿੰਡ ਵੱਲੋਂ ਫੌਜੀ ਰੰਗ ਦੀ ਜੀਪ ਘਰ ਕੋਲੇ ਮੁੜੀ ਤਾਂ ਉੜਦੀ ਉੜਦੀ ਧੂੜ ਦੇ ਨਾਲ ਜੀਪ ਵੀ ਬਾਹਰ ਮੂਹਰੇ ਆ ਖੜੀ। ਜੀਪ ਚੋਂ ਚਾਰ ਜਣੇ ਫਿਲਮੀ ਸਟਾਈਲ 'ਚ ਉਤਰੇ, ਇੱਕ ਦਰਸ਼ਨ, ਦੋ ਜਣੇ ਹੋਰ ਤੇ ਇੱਕ ਚਿੱਟੇ ਕੁੜਤੇ ਪਜਾਮੇ ਨਾਲ ਮੁਕਤਸਰੀ ਤਿੱਲੇਦਾਰ ਜੁੱਤੀ ਵਾਲਾ ਸ਼ੌਕੀਨ ਜਿਹਾ ਬੰਦਾ ਚਿੱਟੀ ਦਾੜ੍ਹੀ ਤੇ ਹੱਥ ਫੇਰਦਾ ਉਤਰਿਆ। ਬਾਪੂ, ਆਹ ਬੰਦਾ ਤਾਂ ਮੈਂ ਵੋਟਾਂ ਵੇਲੇ ਐਮ ਐਲ ਏ ਨਾਲ ਕਈ ਵਾਰੀ ਵੇਖਿਆ, ਸੁਭਾਤ ਵਿੱਚ ਬੈਠੇ ਪ੍ਰੀਤਮ ਨੇ ਬਾਪੂ ਨਾਹਰ ਸਿੰਘ ਨੂੰ ਕਿਹਾ। ਇੰਨੇ ਵਿੱਚ ਦਰਸ਼ਨ ਸਿੰਘ ਮੂਹਰੇ ਲੱਗਿਆ ਆਉਂਦਾ ਗੇਟ ਦੇ ਨਾਲ ਵਾਲੀ ਬੈਠਕ 'ਚ ਆ ਵੜਿਆ। ਨਾਹਰ ਸਿੰਘ ਬੈਠਕ 'ਚ ਪਹੁੰਚਿਆ ਤਾਂ ਦਰਸ਼ਨ ਨੇ ਸਤਿ ਸ੍ਰੀ ਅਕਾਲ ਬੁਲਾਈ। ਨਾਹਰ ਸਿੰਘ ਨੇ ਵੀ ਦੋਵੇਂ ਹੱਥ ਜੋੜ ਫਤਿਹ ਬੁਲਾਈ ਤੇ ਬੈਠਣ ਦਾ ਇਸ਼ਾਰਾ ਕੀਤਾ ਤੇ ਸਾਰੇ ਬਹਿ ਗਏ। ਬਾਈ ਸਿਕੰਦਰ ਸਿਆਂ, ਇਹ ਨਾਹਰ ਸਿੰਘ ਨੇ ਕਾਕਾ ਜੀ ਦੇ ਬਾਪੂ ਤੇ ਆਹ ਸਰਦਾਰ ਸਿਕੰਦਰ ਸਿੰਘ ਲੜਕੀ ਦੇ ਬਾਪੂ ਜੀ, ਚਾਚਾ ਜੀ ਤੇ ਮਾਮਾ ਜੀ। ਦਰਸ਼ਨ ਨੇ ਗੱਲ ਸ਼ੁਰੂ ਕੀਤੀ ਤੇ ਚੁਸਤੀ ਨਾਲ ਜਾਣ ਪਛਾਣ ਕਰਵਾਈ।
ਗੱਲਾਂ ਚੱਲਦੀਆਂ ਰਹੀਆਂ। ਇੰਨੇ ਨੂੰ ਚਾਹ ਤੇ ਬਿਸਕੁਟਾਂ ਵਾਲੀ ਟਰੇ ਲੈ ਕੇ ਪ੍ਰੀਤਮ ਵੀ ਆ ਗਿਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕੀਤੀ ਤੇ ਦਰਸ਼ਨ ਨੇ ਕਿਹਾ, ਬਈ ਇਹ ਕਾਕਾ ਜੀ ਨੇ, ਹੁਣੇ-ਹੁਣੇ ਬਾਰ੍ਹਵੀਂ ਕਲਾਸ ਫਸਟ ਡਿਵੀਜ਼ਨ ਚ ਪਾਸ ਕੀਤੀ ਆ। ਇੱਕਦਮ ਸਾਰਿਆਂ ਦੀਆਂ ਗਰਦਨਾਂ ਘੁੰਮੀਆਂ ਤਾਂ ਗੁੱਝੀਆਂ ਨਜ਼ਰਾਂ ਵੱਲ ਨਾਲ ਪ੍ਰੀਤਮ ਵੱਲ ਵੇਖਿਆ। ਸੰਗਦੇ ਜੇ ਪ੍ਰੀਤਮ ਨੇ ਬਾਰੋ-ਬਾਰ ਚਾਹ ਸਾਰਿਆਂ ਅੱਗੇ ਪੇਸ਼ ਕੀਤੀ। ਚਾਹ ਦੇ ਕੇ ਉਹ ਆਪਦੀ ਮਾਂ ਕੋਲ ਰਸੋਈ 'ਚ ਚਲਿਆ ਗਿਆ। ਵੀ ਸਰਦਾਰ ਨਾਹਰ ਸਿੰਘ ਕੋਲੇ ਦਸ ਕਿੱਲੇ ਆਪਣੀ ਜ਼ਮੀਨ ਹੈ, ਜੋ ਮੋਗੇ ਦੇ ਮੁੱਢ 'ਚ ਲੱਗਦੀ ਹੈ। ਦਰਸ਼ਨ ਨੇ ਗੱਲ ਸ਼ੁਰੂ ਕੀਤੀ। ਮਾਮੇ ਤੇ ਚਾਚੇ ਨੇ ਸਿਕੰਦਰ ਨਾਲ ਅੱਖ ਮਿਲਾਈ। ਵੀ ਸਾਦਾ ਜਿਹਾ ਪਰਿਵਾਰ ਤੇ ਛੋਟਾ ਜਿਹਾ ਪਰਿਵਾਰ ਹੈ। ਚਾਚੇ ਤੇ ਮਾਮੇ ਨੇ ਫਿਰ ਹਾਂ 'ਚ ਸਿਰ ਹਿਲਾਇਆ। ਕਾਕਾ ਜੀ ਪੈਗ ਪੁੱਗ ਲਾ ਲੈਂਦੇ ਆ ਕਿ ਨਹੀਂ? ਸਿਕੰਦਰ ਨੇ ਨਬਜ ਟੋਹਣ ਵਾਂਗ ਪੁੱਛਿਆ। ਨਹੀਂ ਬਾਈ ਜੀ, ਕਾਕਾ ਤਾਂ ਆਪਣਾ ਜਮਾਂ ਹੱਥ ਨਹੀਂ ਲਾਉਂਦਾ। ਹਾਂ, ਨਾਹਰ ਸਿੰਘ ਤਾਂ ਆਏ ਗਏ ਤੇ ਜੜ ਕਰਾਰੀ ਕਰ ਲੈਂਦਾ। ਦਰਸ਼ਨ ਨੇ ਖੁਦ ਹੀ ਜਵਾਬ ਦਿੱਤਾ ਤਾਂ ਸੁਣ ਕੇ ਨਾਹਰ ਸਿੰਘ ਮਿੰਨਾ ਜਿਹਾ ਹੱਸ ਪਿਆ। ਸਿਕੰਦਰ ਦੀ ਅੱਖ ਕਬੂਤਰਬਾਜ਼ਾਂ ਵਾਂਗ ਇੱਕ ਥਾਂ ਟਿਕ ਨਹੀਂ ਸੀ ਰਹੀ। ਬੈਠਕ ਚੋਂ ਬਾਹਰ ਬੈਠੇ ਨੇ ਨਾਹਰ ਸਿੰਘ ਦੇ ਘਰ ਦਾ ਚੱਪਾ ਚੱਪਾ ਟੋਹ ਧਰਿਆ। ਦਰਸ਼ਨ ਸਿੰਘ ਜੀ, ਜੇ ਨਾਹਰ ਸਿੰਘ ਕੋਲੇ ਦਸ ਕਿੱਲੇ ਜ਼ਮੀਨ ਹੈ ਤੇ ਘਰ ਕਿਉਂ ਪੁਰਾਣਾ ਜਿਹਾ? ਸਿਕੰਦਰ ਸਿੰਘ ਨੇ ਗੱਲ ਗੰਡਾਸੇ ਵਾਂਗ ਕੱਢ ਮਾਰੀ। ਇੰਨੀ ਗੱਲ ਹੋਈ ਤਾਂ ਚਾਰ ਕੁ ਵਾਰੀ ਚੁੱਪ ਪਸਰ ਗਈ। ਜੇ ਜ਼ਮੀਨ ਹੈ ਤਾਂ ਘਰ ਤਾਂ ਪਾ ਨਹੀਂ ਹੋਇਆ। ਸਿਕੰਦਰ ਨੇ ਫੇਰ ਸੂਈ ਉੱਥੇ ਹੀ ਰੱਖਤੀ। ਨਾਹਰ ਸਿੰਘ ਨੇ ਗਹਿਰੀ ਅੱਖ ਨਾਲ ਦਰਸ਼ਨ ਵੱਲ ਦੇਖਿਆ। ਇਹ ਗੱਲ ਨਾਹਰ ਤੋਂ ਵੀ ਬਰਦਾਸ਼ਤ ਨਹੀਂ ਹੋ ਰਹੀ ਸੀ, ਪਰ ਨਾਹਰ ਸਿੰਘ ਖੰਗੂਰਾ ਮਾਰ ਕੇ ਗੱਲ ਅੰਦਰ ਹੀ ਪੀ ਗਿਆ। ਛੱਡੋ ਬਾਈ ਜੀ, ਇਹ ਗੱਲ ਆਪਾਂ ਬਾਅਦ ਚ ਕਰਾਂਗੇ, ਸਿਕੰਦਰ ਦੇ ਭਰਾ ਨੇ ਮੌਕਾ ਤਾੜਦਿਆਂ ਕਿਹਾ। ਦਰਸ਼ਨ ਵੀ ਗੱਲ ਸਮਝ ਗਿਆ ਸੀ ਕਿ ਹੁਣ ਗੱਲ ਵਧੂ। ਸਾਰੇ ਜਣੇ ਇੱਕ ਵਾਰੀ ਚੁੱਪ ਹੋ ਗਏ। ਬਾਈ ਜੀ, ਆਪਾਂ ਨਿਗਾਹ ਮਾਰ ਲਈ, ਬਾਕੀ ਬਾਈ ਦਰਸ਼ਨ ਨੂੰ ਆਪਾਂ ਸਲਾਹ ਕਰਕੇ ਦੱਸ ਦਿਆਂਗੇ, ਸਿਕੰਦਰ ਦੇ ਸਾਲੇ ਨੇ ਚਾਹ ਵਾਲਾ ਕੱਪ ਰੱਖਦਿਆਂ ਕਿਹਾ। ਸਾਰਿਆਂ ਨੇ ਨਾਹਰ ਸਿੰਘ ਦਾ ਬਦਲਿਆ ਰੂਪ ਦੇਖ ਲਿਆ ਸੀ। ਇਉਂ ਲੱਗਦਾ ਸੀ ਨਾਹਰ ਸਿੰਘ ਕਿਧਰੇ ਗਰਮ ਹੋ ਕੇ ਕੁਝ ਬੋਲ ਨਾ ਪਵੇ। ਸਿਕੰਦਰ ਦਾ ਵਤੀਰਾ ਬਾਹਲਾ ਵਧੀਆ ਨਹੀਂ ਸੀ। ਇਹ ਤਾਂ ਕਿਸੇ ਦੇ ਘਰ ਆ ਕੇ ਘਰ ਵਾਲਿਆਂ ਦੀ ਬੇਇੱਜ਼ਤੀ ਕਰਨ ਵਾਲੀ ਗੱਲ ਸੀ। ਚੰਗਾ ਜੀ ਚੰਗਾ ਕਹਿ ਕੇ ਦਰਸ਼ਨ ਹੋਰੀਂ ਇਕੱਲੇ ਇਕੱਲੇ ਕਮਰੇ ਵਿੱਚੋਂ ਬਾਹਰ ਆ ਗਏ ਤੇ ਜੀਪ ਵੱਲ ਨੂੰ ਹੋ ਤੁਰੇ। ਬਾਹਰ ਜਾਣ ਦੀ ਦੇਰ ਸੀ, ਨਾਹਰ ਸਿੰਘ ਨੇ ਪ੍ਰੀਤਮ ਨੂੰ ਬਾਜ ਮਾਰੀ। ਉਹ ਪ੍ਰੀਤਮਾ, ਉਹ ਪ੍ਰੀਤਮ, ਸੁਣਦਾ ਨਹੀਂ? ਜੀ ਬਾਪੂ ਜੀ ਆਉਣਾ, ਕਹਿ ਕੇ ਪ੍ਰੀਤਮ ਵੀ ਬਾਪੂ ਵੱਲ ਨੂੰ ਕਾਹਲੇ ਪੈਰੀਂ ਹੋ ਤੁਰਿਆ। ਹੈ ਸਾਲਾ ਕਤੀੜ, ਦਰਸ਼ਨ ਕਿਹਨੂੰ ਚੱਕ ਲਿਆਇਆ? ਕੁੱਛੜ ਬਹਿ ਕੇ ਦਾੜ੍ਹੀ ਮੁੰਨਦਾ ਸੀ ਮੇਰੀ। ਕੀ ਹੋਇਆ ਬਾਪੂ ਜੀ? ਪ੍ਰੀਤਮ ਨੇ ਨਾਹਰ ਸਿੰਘ ਦਾ ਪਾਰਾ ਚੜ੍ਹਿਆ ਦੇਖ ਕੇ ਪੁੱਛਿਆ। ਜਾ ਮੇਰੀ ਬੋਤਲ ਲਿਆ ਚੱਕ ਕੇ। ਪ੍ਰੀਤਮ ਉੱਥੇ ਹੀ ਪੈਰ ਜੇ ਮਲਣ ਲੱਗ ਪਿਆ। ਨਾਹਰ ਸਿੰਘ ਨੇ ਫੇਰ ਘਰੋੜ ਕੇ ਕਿਹਾ, ਉਹ ਜਾ ਮੇਰੀ ਅਲਮਾਰੀ ਚੋਂ ਬੋਤਲ ਲਿਆ ਕੱਢ ਕੇ। ਪ੍ਰੀਤਮ ਆਪਣੇ ਬਾਪੂ ਦੇ ਲਾਲ ਹੋਏ ਚਿਹਰੇ ਬਾਰੇ ਚਿੰਤਤ ਸੀ। ਗੁੱਸੇ 'ਚ ਥਰ-ਥਰ ਕੰਬਦੇ ਨਾਹਰ ਸਿੰਘ ਨੂੰ ਦੇਖ ਕੇ ਪ੍ਰੀਤਮ ਵੀ ਅੰਦਰੇ ਅੰਦਰ ਦਰਸ਼ਨ ਸਿੰਘ ਵਰਗਿਆਂ ਤੇ ਕਚੀਚੀਆਂ ਲੈ ਰਿਹਾ ਸੀ। ਉਂਝ ਨਾਹਰ ਸਿੰਘ ਬਹੁਤ ਘੱਟ ਗੁੱਸੇ ਹੁੰਦਾ ਸੀ, ਪਰ ਪ੍ਰੀਤਮ ਉਹਦਾ ਇੱਕਦਮ ਬਦਲਿਆ ਰੂਪ ਦੇਖ ਕੇ ਹੈਰਾਨ ਵੀ ਸੀ ਤੇ ਚਿੰਤਤ ਵੀ।
ਬਾਈ ਨਾਹਰ ਸਿਉਂ ਆ ਸਾਲ ਕੁ ਪਹਿਲਾਂ ਦੋ ਕੁੜੀਆਂ ਵਿਆਹ ਕੇ ਹਟਿਆ। ਦੋ ਦੋ ਕੁੜੀਆਂ ਤੋਰਨੀਆਂ ਕਿਹੜਾ ਸੌਖੀਆਂ ਪਈਆਂ, ਧੁੱਕੀ ਨਿਕਲ ਜਾਂਦੀ ਹੈ ਬੰਦੇ ਦੀ। ਉਧਰ ਜੀਪ ਵਿੱਚ ਬੈਠਣ ਸਾਰ ਦਰਸ਼ਨ ਬੋਲਿਆ, ਤੂੰ ਤਾਂ ਗੱਲ ਗੰਡਾਸੇ ਵਾਂਗੂ ਅਗਲੇ ਦੇ ਮੱਥੇ 'ਚ ਮਾਰੀ। ਤੇ ਉਧਰ ਪ੍ਰੀਤਮ ਨੇ ਬਾਪੂ ਦਾ ਆਖਿਆ ਮੰਨਿਆ ਤੇ ਬੋਤਲ ਲਿਆਇਆ। ਜਾਂ ਪਾਣੀ ਦਾ ਜੱਗ ਵੀ ਲੈ ਕੇ ਆ। ਪਾਣੀ ਦਾ ਜੱਗ ਫੜਦੇ ਹੀ ਪੌਣਾ ਗਲਾਸ ਤੇ ਥੋੜਾ ਜਿਹਾ ਪਾਣੀ ਪੀ ਕੇ ਨਾਹਰ ਸਿੰਘ ਨੇ ਗਰਰ ਦੇਣੇ ਗਲਾਸ ਖਾਲੀ ਕਰਕੇ ਰੱਖਤਾ ਤੇ ਬੋਲਿਆ, ਮੈਨੂੰ ਕਹਿੰਦੇ ਅਖੇ ਤੋਂ ਘਰ ਨਹੀਂ ਪਾਇਆ ਹੋਇਆ। ਇੰਨਾ ਕਹਿ ਕੇ ਦੁਬਾਰਾ ਫੇਰ ਬੋਤਲ ਖੋਲੀ ਤੇ ਇੱਕ ਪੈਗ ਹੋਰ ਭਰ ਲਿਆ। ਆਉਣ ਦੇ ਦਰਸ਼ਨ ਨੂੰ, ਕਰਦਾ ਇਹਦੇ ਨਾਲ ਵੀ ਗੱਲ। ਇਹ ਸਾਰਾ ਕੁਝ ਪ੍ਰੀਤਮ ਤੇ ਉਹਦੀ ਮਾਂ ਸਾਹਮਣੇ ਹੋ ਰਿਹਾ ਸੀ। ਪੀ ਕੇ ਮੁੱਛਾਂ ਤੇ ਹੱਥ ਫੇਰ ਕੇ ਫੇਰ ਬੋਲਿਆ, ਸਾਨੂੰ ਵੀ ਦੱਸੋ ਕੀ ਗੱਲ ਹੋਈ? ਚੰਦ ਕੌਰ ਬੋਲੀ, ਹੋਣਾ ਕੀ ਆ, ਉਹ ਚਿੱਟ ਦਾੜੀਆ ਜਿਹਾ ਕਹਿੰਦਾ ਜੇ ਇਹਨਾਂ ਕੋਲ ਜ਼ਮੀਨ ਜਾਇਦਾਦ ਨਾ ਤਾਂ ਘਰ ਕਿਉਂ ਨਾ ਪਾਇਆ। ਲੰਬਾ ਸਾਹ ਲੈ ਕੇ ਨਾਹਰ ਸਿੰਘ ਬੋਲਿਆ, ਇਹਨੂੰ ਸ਼ਰਮ ਨਹੀਂ ਆਈ? ਹੁਣ ਤਾਂ ਕੁੜੀਆਂ ਦੇ ਵਿਆਹ ਕਰਕੇ ਹਟੇ ਆ। ਇਹ ਸੁਣ ਕੇ ਚੰਦ ਕੌਰ ਚੁੰਨੀ ਦਾ ਪੱਲਾ ਮੂੰਹ ਤੇ ਰੱਖ ਕੇ ਬੋਲੀ, ਕੋਈ ਨਹੀਂ ਕੋਈ ਨਹੀਂ, ਮੈਂ ਦੱਸੂ ਕਿਵੇਂ ਪੈਂਦੇ ਆ ਘਰ ਹੁਣ। ਨਾਹਰ ਸਿੰਘ ਨਾਸਾਂ ਥਾਣੀ ਠੂਹੇ ਸੁੱਟ ਰਿਹਾ ਸੀ। ਕੋਲ ਖੜਾ ਪ੍ਰੀਤਮ ਬਿਨਾਂ ਬੋਲਿਆਂ ਸਭ ਕੁਝ ਸਮਝ ਗਿਆ। ਉਹ ਆਪਣੇ ਪਿਓ ਦੀ ਘਰ ਆ ਕੇ ਕੀਤੀ ਹੱਤਕ ਨੂੰ ਦਿਲ ਤੇ ਲਾ ਗਿਆ। ਘਰ 'ਚ ਕਸੂਤੀ ਦੀ ਸਥਿਤੀ ਪੈਦਾ ਹੋ ਗਈ। ਪ੍ਰੀਤਮ ਦੇ ਦਿਮਾਗ 'ਚ ਆਪਣੇ ਪਿਓ ਦੀ ਕੀਤੀ ਬੇਇੱਜ਼ਤੀ ਦਾ ਦਰਦ ਖੌਰੂ ਪਾ ਰਿਹਾ ਸੀ। ਕਦੇ ਉਹਦਾ ਦਿਲ ਕਰਦਾ ਕਿ ਸਿਕੰਦਰ ਸਿੰਘ ਵਰਗਿਆਂ ਦੇ ਗੁਲਾਮੇ ਫੜ ਕੇ ਗੱਲ ਕਰਾਂ ਤੇ ਕਦੇ ਦਿਲ ਕਰਦਾ ਕਿ ਵੱਡੀ ਕੋਠੀ ਪਾ ਕੇ ਉਹਨਾਂ ਦੀ ਬਕਵਾਸ ਦਾ ਜਵਾਬ ਦੇਵਾਂ, ਪਰ ਉਹ ਬੇਵੱਸ ਸੀ। ਫਿਰ ਉਹਨੂੰ ਮਹਿਸੂਸ ਹੋਇਆ ਕਿ ਪੜ੍ਹਾਈ ਸਭ ਮਸਲਿਆਂ ਦਾ ਹੱਲ ਕਰੂਗੀ। ਅਗਲੇ ਦਿਨ ਹੀ ਉਹਨੇ ਬੇਬੇ ਬਾਪੂ ਦੇ ਪੈਰੀਂ ਹੱਥ ਲਾ ਅਸ਼ੀਰਵਾਦ ਲੈ ਕੇ ਕਾਲਜ 'ਚ ਦਾਖਲਾ ਲੈ ਲਿਆ। ਪੜ੍ਹਾਈ ਚੱਲਦਿਆਂ ਜੰਗਲਾਤ ਮਹਿਕਮੇ 'ਚ ਫੋਰੈਸਟ ਗਾਰਡ ਦੀਆਂ ਪੋਸਟਾਂ ਨਿਕਲ ਆਈਆਂ। ਪ੍ਰੀਤਮ ਨੇ ਪੋਸਟ ਭਰੀ, ਟੈਸਟ ਦਿੱਤਾ ਤੇ ਪਾਸ ਹੋ ਗਿਆ। ਇੰਟਰਵਿਊ ਦਿੱਤਾ, ਰੱਬ ਦੀ ਰਹਿਮਤ ਨਾਲ ਉੱਥੇ ਵੀ ਸਿਲੈਕਟ ਹੋ ਗਿਆ। ਉਧਰ ਪੰਚਾਇਤੀ ਚੋਣਾਂ ਦਾ ਸਮਾਂ ਆ ਗਿਆ। ਚੋਣਾਂ ਹੋਈਆਂ, ਸਿਕੰਦਰ ਸਿੰਘ ਨੇ ਸਰਪੰਚ ਦੀ ਚੋਣ ਲੜੀ ਤੇ ਪਿੰਡ ਦਾ ਸਰਪੰਚ ਬਣ ਗਿਆ। ਸਰਪੰਚ ਕਿ ਬਣੇ ਨੂੰ ਸਾਲ ਕਿਵੇਂ ਬੀਤਿਆ ਪਤਾ ਹੀ ਨਾ ਚੱਲਿਆ। ਸਿਕੰਦਰ ਸਿੰਘ ਦੀ ਨਹਿਰ ਦੇ ਨਾਲ ਲੱਗਦੀ ਜ਼ਮੀਨ ਦੇ ਮੱਥੇ ਤੇ ਖੜੀਆਂ ਬਹੁਤ ਪੁਰਾਣੀਆਂ ਟਾਹਲੀਆਂ ਤੇ ਸਿਕੰਦਰ ਸਿੰਘ ਦੀ ਅੱਖ ਸੀ। ਹੁਣ ਤਾਂ ਸੁੱਖ ਨਾਲ ਉਹ ਪਿੰਡ ਦਾ ਸਰਪੰਚ ਸੀ। ਰਾਤ ਨੂੰ ਸੀਰੀਆਂ ਨੂੰ ਨਾਲ ਲੈ ਕੇ ਦੋਵੇਂ ਟਾਹਲੀਆਂ ਵੱਢ ਕੇ ਨਿਆਈਂ ਵਾਲੇ ਖੇਤ ਦੱਬ ਲਈਆਂ। ਟਾਹਲੀਆਂ ਦਾ ਖੁਰਾ ਖੋਜ ਮਿਟਾਉਣ ਲਈ ਦੋ ਕੁ ਗਿੱਠਾਂ ਡੂੰਘੀਆਂ ਦੱਬੀਆਂ ਤੇ ਟਾਹਲੀਆਂ ਉੱਪਰ ਅਗਲੇ ਦਿਨ ਭਈਆਂ ਕੋਲੋਂ ਝੋਨਾ ਲੁਆਤਾ। ਬੇਸ਼ੱਕ ਸਰਕਾਰੀ ਟਾਹਲੀਆਂ ਦਫਨ ਹੋ ਚੁੱਕੀਆਂ ਸਨ, ਪਰ ਸਿਕੰਦਰ ਦੇ ਸੀਰੀ ਨੇ ਸਹਿਜ ਸੁਭਾਅ ਦੇ ਚਾਚੇ ਦੇ ਮੁੰਡੇ ਕੋਲ ਗੱਲ ਕਰ ਦਿੱਤੀ। ਸਿਕੰਦਰ ਦੀ ਮਾੜੀ ਕਿਸਮਤ ਕਿ ਸੀਰੀ ਦੇ ਚਾਚੇ ਦਾ ਮੁੰਡਾ ਸਿਕੰਦਰ ਕੋਲੋਂ ਸਰਪੰਚੀ ਚ ਹਾਰੇ ਬੀਰੇ ਨਾਲ ਸੀਰੀ ਸੀ। ਬੀਰੇ ਨੂੰ ਤਾਂ ਇਹ ਗੱਲ ਅਲਾਦੀਨ ਦੇ ਚਿਰਾਗ ਵਾਂਗੂ ਲੱਭੀ। ਉਹਨੇ ਸੂਹ ਕੱਢੀ ਤੇ ਜਾ ਕੇ ਨਹਿਰੀ ਵਿਭਾਗ ਦੇ ਦਫ਼ਤਰ ਕਿਸੇ ਬਾਬੂ ਦੇ ਕੰਨ 'ਚ ਫੂਕ ਜਾ ਮਾਰੀ। ਫੇਰ ਕੀ ਸੀ, ਅਗਲੇ ਦਿਨ ਜਾਂਚ ਪੜਤਾਲ ਸ਼ੁਰੂ ਹੋ ਗਈ। ਕੇਸ ਵੀ ਨਵੇਂ ਜੁਆਇਨ ਚੋਣ ਕੀਤੇ ਗਾਰਡ ਪ੍ਰੀਤਮ ਸਿੰਘ ਨੂੰ ਸੌਂਪਿਆ ਗਿਆ, ਕਿਉਂਕਿ ਪੁਰਾਣਾ ਗਾਰਡ ਤਰਲੋਕ ਸਿੰਘ ਛੇ ਮਹੀਨੇ ਦੀ ਛੁੱਟੀ ਲੈ ਕੇ ਆਪਣੀ ਬਲੈਤ ਰਹਿੰਦੀ ਧੀ ਨੂੰ ਮਿਲਣ ਗਿਆ ਸੀ।
ਤਰਲੋਕ ਸਿੰਘ ਸਿਕੰਦਰ ਦੇ ਗੀਜੇ ਦੀ ਭਾਣ ਸੀ, ਜਦੋਂ ਦਿਲ ਕਰਦਾ ਖੜਕਾ ਲੈਂਦਾ। ਦਰਖਤ ਵੱਢਣੇ ਤੇ ਖਪਾ ਦੇਣੇ, ਇਹ ਦੋਨਾਂ ਦੀ ਨਿੱਤ ਦੀ ਖੇਡ ਸੀ। ਦੋ ਬੋਤਲਾਂ ਤੇ ਪੰਜ ਸੌ ਰੁਪਈਏ ਦੀ ਮਾਰ ਆ ਤਰਲੋਕ, ਇੰਨਾ ਕੀ ਕਾਣਾ ਕਰ ਲੂਗਾ। ਨਾਲੇ ਹੁਣ ਤਾਂ ਪਿੰਡ ਦੇ ਸਰਪੰਚ ਵੀ ਆ, ਹੁਣ ਕਿਹਨੇ ਬੋਲਣਾ? ਸਿਕੰਦਰ ਕੱਲਾ ਬੈਠਾ ਸੋਚੀ ਜਾ ਰਿਹਾ ਸੀ। ਮਾੜਕੂ ਜਿਹਾ ਪ੍ਰੀਤਮ ਸਿੰਘ ਹੁਣ ਪੱਗ ਬੰਨ੍ਹ ਕੇ ਸਰਦਾਰ ਸੱਜ ਗਿਆ ਸੀ। ਨੌਕਰੀ ਦੇ ਹੌਸਲੇ ਨਾਲ ਕੌੜੀ ਵੇਲ ਵਾਂਗੂ ਸਰੀਰ ਫੱਟ ਤੁਰਿਆ। ਦੂਰੋਂ ਆਉਂਦਾ ਦੇਖਣ ਵਾਲੇ ਨੂੰ ਖੜ ਕੇ ਦੇਖਣ ਲਈ ਮਜਬੂਰ ਕਰ ਦਿੰਦਾ। ਪੂਰਾ ਚੋਬਰ ਨਿਕਲਿਆ ਪ੍ਰੀਤਮ। ਮਿਲੀ ਸੂਹ ਮੁਤਾਬਕ ਪ੍ਰੀਤਮ ਨੇ ਮੌਕਾ ਦੇਖਿਆ ਤੇ ਜਾਂਚ ਸ਼ੁਰੂ ਹੋ ਗਈ। ਸੂਹੀਆਂ ਦੀ ਮਦਦ ਨਾਲ ਟਰੈਕਟਰ ਦੀਆਂ ਲੀਹਾਂ ਤੋਂ ਲੈ ਕੇ ਵੱਢ ਵਢਾਂਗੇ ਤੱਕ ਗੱਲ ਸਰਪੰਚ ਦੇ ਖੇਤ ਵੱਲ ਨੂੰ ਹੋ ਤੁਰੀ। ਮੋੜ ਤੇ ਖੜੇ ਪਿੰਡ ਦੇ ਮੁੰਡਿਆਂ ਤੋਂ ਸਰਪੰਚ ਸਿਕੰਦਰ ਸਿੰਘ ਦਾ ਘਰ ਪੁੱਛਿਆ ਹੀ ਸੀ ਕਿ ਮੁੰਡਾ ਜਵਾਬ ਇੱਟ ਵਾਂਗ ਮੱਥੇ 'ਚ ਮਾਰਨ ਵਾਂਗ ਬੋਲਿਆ, ਆ ਜਾਂਦੀ ਹੈ ਸਰਪੰਚ ਦੀ ਜੀਪ, ਮਗਰ ਲੱਗ ਜਾਓ। ਜਦ ਤੱਕ ਜੀਪ ਕੋਲ ਦੀ ਲੰਘ ਚੁੱਕੀ ਸੀ। ਪ੍ਰੀਤਮ ਨੇ ਉਹ ਜੀਪ ਦੇ ਪਿੱਛੇ ਮੋਟਰਸਾਈਕਲ ਲਾ ਲਿਆ। ਉਦੋਂ ਤੱਕ ਜੀਪ ਕੋਠੀ ਦੇ ਅੰਦਰ ਪਹੁੰਚ ਗਈ। ਪ੍ਰੀਤਮ ਵੀ ਗੇਟ ਦੇ ਨੇੜੇ ਪਹੁੰਚਿਆ ਤਾਂ ਜਰਮਨ ਸ਼ੈਫਰਡ ਕੁੱਤਾ ਆਪਣੀ ਬੋਲੀ ਵਿੱਚ ਪ੍ਰੀਤਮ ਦਾ ਸਵਾਗਤ ਕਰੀ ਜਾਂਦਾ ਸੀ। ਜੀ ਬਾਈ ਜੀ, ਕਿਹਨੂੰ ਮਿਲਣਾ? ਅੰਦਰੋਂ ਕਿਸੇ ਬੰਦੇ ਨੇ ਆਵਾਜ਼ ਮਾਰ ਕੇ ਪੁੱਛਿਆ। ਬਾਈ ਜੀ, ਸਰਪੰਚ ਸਾਹਿਬ ਨੂੰ ਮਿਲਣਾ। ਕੋਈ ਨਹੀਂ, ਪੰਜ ਮਿੰਟ ਖੜੋ, ਬਾਈ ਹੋਰੀ ਹੁਣੇ ਆਏ। ਸੀਰੀ ਨੇ ਕੋਠੀ ਅੰਦਰ ਜਾ ਕੇ ਸਰਪੰਚ ਸਿਕੰਦਰ ਸਿੰਘ ਨੂੰ ਦੱਸਿਆ ਕਿ ਤੁਹਾਨੂੰ ਕੋਈ ਮਿਲਣ ਆਇਆ। ਕੌਣ ਆ? ਚਾਚਾ ਪਤਾ ਨਹੀਂ, ਕਹਿੰਦਾ ਸਰਪੰਚ ਸਾਹਿਬ ਨੂੰ ਮਿਲਣਾ। ਉਹ ਖਸਮੋ, ਪੂਰਾ ਅਤਾ ਪਤਾ ਕਰ ਲਿਆ ਕਰੋ, ਜਾਂ ਉਹਨੂੰ ਕਹਿ ਪੰਜ ਸੱਤ ਮਿੰਟ ਰੁਕ, ਮੈਂ ਆਉਣਾ। ਦਸ ਕੁ ਮਿੰਟ ਬਾਅਦ ਉਹੀ ਬੰਦਾ ਜਿਹੜਾ ਉਹਨੂੰ ਦੇਖਣ ਆਇਆ ਸੀ ਬਾਹਰ ਆਇਆ। ਪ੍ਰੀਤਮ ਨੇ ਪਛਾਣ ਲਿਆ, ਪਰ ਉਹਦੇ ਧਿਆਨ 'ਚ ਨਹੀਂ ਆਇਆ। ਹਾਂਜੀ ਦੱਸੋ, ਮੈਂ ਹੀ ਸਰਪੰਚ ਹਾਂ, ਕੀ ਸੇਵਾ ਕਰੀਏ? ਸਰਪੰਚ ਸਾਹਿਬ, ਤੁਹਾਡੇ ਖੇਤ ਦੇ ਮੱਥੇ ਤੋਂ ਟਾਹਲੀਆਂ ਚੋਰੀ ਹੋਈਆਂ। ਫੇਰ? ਸਰਪੰਚ ਨੇ ਮੱਥੇ ਤੇ ਵੱਟ ਪਾ ਕੇ ਪੁੱਛਿਆ। ਫੇਰ ਕੀ, ਉਹਨਾਂ ਬਾਰੇ ਪੁੱਛਣਾ ਜੀ। ਜਦ ਤੱਕ ਸਰਪੰਚ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ। ਮੈਨੂੰ ਕੀ ਪਤਾ ਟਾਹਲੀਆਂ ਦਾ, ਤੁਸੀਂ ਸਰਪੰਚ ਤੇ ਤੁਹਾਡਾ ਖੇਤ ਲੱਗਦਾ, ਪ੍ਰੀਤਮ ਨੇ ਕਿਹਾ। ਤੇ ਜੇ ਮੇਰਾ ਖੇਤ ਲੱਗਦਾ, ਮੈਂ ਕਿਹੜਾ ਨਹਿਰ ਤੇ ਦਰਖਤ ਗਿਣਦਾ ਰਹਿਣਾ? ਮੈਂ ਤਾਂ ਭਾਈਚਾਰੇ ਕਰਕੇ, ਇੱਕ ਤੁਸੀਂ ਪਿੰਡ ਦੇ ਮੋਹਤਬਰ ਬੰਦੇ ਹੋ, ਇਸ ਕਰਕੇ ਪੁੱਛਣ ਆਇਆ, ਪ੍ਰੀਤਮ ਨੇ ਭਲਮਾਨਸੀ ਭਰੇ ਲਹਿਜੇ 'ਚ ਕਿਹਾ। ਲੈ ਗਾਮਿਆ, ਕਹਿੰਦਾ ਟਾਹਲੀਆਂ ਤੁਹਾਡੇ ਖੇਤ ਦੇ ਮੱਥੇ ਤੋਂ ਵੱਢੀਆਂ ਕਿਸੇ ਨੇ। ਸਰਪੰਚ ਆਪਣੇ ਸੀਰੀ ਨੂੰ ਹਾਂ ਵਿੱਚ ਹਾਂ ਮਿਲਾਉਣ ਲਈ ਰਾਜੀ ਕਰ ਰਿਹਾ ਸੀ। ਚਾਚਾ ਆਪਾਂ ਨੂੰ ਕੀ ਪਤਾ, ਬਥੇਰੀ ਲਾਗੜ ਦੁੱਗੜ ਤੁਰੀ ਫਿਰਦੀ ਰਹਿੰਦੀ ਐ। ਦੋਵੇਂ ਜਾਣ ਬੁੱਝ ਕੇ ਅਣਜਾਣ ਬਣ ਰਹੇ ਸੀ। ਸਾਨੂੰ ਨਹੀਂ ਪਤਾ, ਆਪਦਾ ਹੋਰ ਕਿਤੇ ਪਤਾ ਕਰ, ਸਰਪੰਚ ਨੇ ਕਰੜੀ ਆਵਾਜ਼ 'ਚ ਕਿਹਾ। ਪ੍ਰੀਤਮ ਨੇ ਗੁੱਸੇ 'ਚ ਮੋਟਰਸਾਈਕਲ ਦੀ ਕਿੱਕ ਮਾਰੀ। ਉਹਨੂੰ ਹੋਰ ਯਕੀਨ ਹੋ ਗਿਆ ਕਿ ਟਰੈਕਟਰ ਦੀਆਂ ਲੀਹਾਂ ਤੇ ਜਿੱਥੇ ਟਾਹਲੀਆਂ ਦੇ ਮੁੱਛ ਲਿਆ ਕੇ ਦੱਬੀਆਂ, ਹੁਣ ਉੱਥੇ ਪਾਣੀ ਛੱਡਿਆ ਹੋਇਆ ਸੀ, ਕਿਉਂਕਿ ਸਰਪੰਚ ਦੀ ਅੱਖ ਤੇ ਜ਼ਬਾਨ ਰਲ ਨਹੀਂ ਰਹੀਆਂ ਸੀ। ਕੋਈ ਨਹੀਂ ਸਰਪੰਚ ਸਾਹਿਬ, ਮੈਂ ਮਿਲਦਾ ਫਿਰ ਜਲਦੀ, ਪ੍ਰੀਤਮ ਨੇ ਕਿਹਾ। ਕੋਈ ਨਹੀਂ, ਆ ਜੀਂ ਜਦੋਂ ਮਰਜੀ, ਢਾਕ ਤੇ ਹੱਥ ਰੱਖ ਕੇ ਸਰਪੰਚ ਪੂਰੇ ਤਾਜ ਬੋਲਿਆ।
ਪ੍ਰੀਤਮ ਨੇ ਉਸੇ ਰਾਤ ਨੂੰ ਰਿਪੋਰਟ ਤਿਆਰ ਕਰਕੇ ਅਗਲੇ ਦਿਨ ਥਾਣੇ ਜਾ ਪਹੁੰਚਿਆ ਤੇ ਜਾ ਥਾਣੇਦਾਰ ਦੇ ਪੈਰੀਂ ਹੱਥ ਲਾਏ। ਜਦੋਂ ਪੈਰੀਂ ਹੱਥ ਲਾ ਕੇ ਡੈਡੀ ਜੀ ਕਿਹਾ ਤਾਂ ਸਾਰੇ ਸਟਾਫ ਨੂੰ ਪਤਾ ਲੱਗ ਗਿਆ ਕਿ ਸਰਦਾਰ ਸਾਹਿਬ ਦੇ ਜਵਾਈ ਥਾਣੇ ਆਏ ਨੇ। ਸਾਰੀ ਗੱਲ ਦੱਸਦੇ ਦੱਸਦੇ ਚਾਹ ਪਾਣੀ ਨਾਲੋਂ ਨਾਲ ਚੱਲਦਾ ਰਿਹਾ। ਪ੍ਰੀਤਮ ਨੇ ਦੱਸਿਆ ਕਿ ਸਿਕੰਦਰ ਸਿੰਘ ਆਪਣੀ ਸਰਪੰਚ ਦੀ ਧੌ ਧੌਂਸ ਦਿਖਾਉਂਦਾ ਸੀ। ਮੈਨੂੰ ਪੱਕੀ ਸੂਹ ਹੈ ਕਿ ਟਾਹਲੀਆਂ ਉਹਦੇ ਨਿਆਈਆਂ ਵਾਲੀ ਮੋਟਰ ਦੇ ਕੋਲ ਹੀ ਦੱਬੀਆਂ ਹੋਈਆਂ। ਉੱਤੋਂ ਇਹ ਵੀ ਕਹਿੰਦਾ ਕਿ ਕਰ ਲੈ ਜੋ ਕੁਛ ਕਰਨਾ। ਥਾਣੇਦਾਰ ਦਲਾਵਰ ਸਿੰਘ ਆਪਣੇ ਜਵਾਈ ਦੀ ਬੇਇੱਜ਼ਤੀ ਕਿਵੇਂ ਸਹਿ ਸਕਦਾ ਸੀ? ਬਸ ਸਰਕਾਰੀ ਅਮਲਾ ਨਾਲ ਲਿਆ, ਕੁਝ ਸਿਪਾਹੀ ਤੇ ਦੋ ਗੱਡੀਆਂ ਸਰਪੰਚ ਦੇ ਪਿੰਡ ਸਿੱਧੇ ਨਿਆਈਂ ਵਾਲੇ ਖੇਤ ਨਾਲ ਪ੍ਰੀਤਮ ਵੀ ਪਹੁੰਚਿਆ। ਜਦੋਂ ਪਿੰਡ ਵਾਲਿਆਂ ਨੇ ਇਹ ਸਾਰਾ ਕੁਝ ਦੇਖਿਆ ਤੇ ਇਕੱਠ ਹੋਣਾ ਸ਼ੁਰੂ ਹੋ ਗਿਆ। ਉਧਰ ਸਰਪੰਚੀ ਚ ਹਾਰੇ ਬੀਰੇ ਲੰਬੜ ਆਪਣੀ ਦਿੱਤੀ ਸੂਹ ਨੂੰ ਬੂਰ ਪੈਂਦਾ ਦੇਖਿਆ ਤੇ ਖੁਸ਼ ਹੋ ਰਿਹਾ ਸੀ। ਜਦੋਂ ਦੱਬੀਆਂ ਟਾਹਲੀਆਂ ਜ਼ਮੀਨ ਵਿੱਚੋਂ ਕੱਢ ਰਹੇ ਸਨ ਤਾਂ ਸਰਪੰਚ ਨੇ ਥਾਣੇਦਾਰ ਨੂੰ ਸਰਪੰਚੀ ਦੀ ਆਕੜ ਤੇ ਫਿਰ ਪੈਸਿਆਂ ਦਾ ਲਾਲਚ ਵੀ ਦੇਣਾ ਚਾਹਿਆ, ਪਰ ਥਾਣੇਦਾਰ ਦਲਾਵਰ ਸਿੰਘ ਨੇ ਇੱਕ ਨਾ ਸੁਣੀ। ਸਰਪੰਚੀ ਦੇ ਫਤੂਰ 'ਚ ਸਿਕੰਦਰ ਇਹ ਵੀ ਭੁੱਲ ਗਿਆ ਕਿ ਉਹ ਅਫਸਰ ਨਾਲ ਗੱਲ ਕਰ ਰਿਹਾ ਤੇ ਬੋਲਿਆ, ਥਾਣੇਦਾਰਾ, ਜੇ ਮੈਂ ਤੇਰੀ ਵਰਦੀ ਨਾ ਨਾ ਲੁਹਾਈ ਤੇ ਮੈਨੂੰ ਸਰਪੰਚ ਨਾ ਕਹੀਂ। ਕਾਫੀ ਉੱਚਾ ਨੀਵਾਂ ਬੋਲਿਆ ਤਾਂ ਪ੍ਰੀਤਮ ਨੇ ਕਿਹਾ, ਡੈਡੀ ਜੀ ਤੁਸੀਂ ਆਪਣੀ ਕਾਰਵਾਈ ਕਰੋ। ਇਹ ਗੱਲ ਸੁਣ ਕੇ ਸਿਕੰਦਰ ਇੱਕਦਮ ਸੁੰਨ ਹੋ ਗਿਆ ਤੇ ਦਿਮਾਗ 'ਚ ਉਹ ਸਾਰੀ ਕਹਾਣੀ ਚੱਲ ਰਹੀ ਸੀ। ਜਦੋਂ ਦਲਾਵਰ ਸਿੰਘ ਨੇ ਕਿਹਾ, ਪ੍ਰੀਤਮ ਪੁੱਤਰ, ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ। ਖੜੇ ਖੜੇ ਸਿਕੰਦਰ ਨੂੰ ਜਿਵੇਂ ਅੰਦਰੋਂ ਅੱਗ ਲੱਗ ਗਈ ਹੋਵੇ। ਉਹਨੇ ਪ੍ਰੀਤਮ ਨਾਲ ਵੱਲ ਬੜੇ ਗੌਰ ਨਾਲ ਵੇਖਿਆ ਤੇ ਅੱਗ ਬਬੂਲਾ ਹੋ ਗਿਆ। ਆ ਮੇਰੀ ਕੋਠੀ ਤੀਜੇ ਪਿੰਡੋਂ ਦੀਂਹਦੀ ਐ, ਤੈਨੂੰ ਪਤਾ ਨਹੀਂ ਮੈਂ ਕੌਣ ਆ। ਸਿਕੰਦਰ ਨੇ ਪ੍ਰੀਤਮ ਤੇ ਕੋਠੀ ਦੀ ਧੌਂਸ ਦਿਖਾਉਣੀ ਚਾਹੀ। ਉਹ ਮੈਨੂੰ ਪਤਾ ਸਾਹਿਬ ਬਹਾਦਰ, ਟਾਹਲੀ ਚੋਰ ਆਂ ਤੂੰ, ਪ੍ਰੀਤਮ ਬੋਲਿਆ। ਜਿਹੜੀ ਤੇਰੀ ਕੋਠੀ ਆ ਨਾ, ਇਹ ਐਂ ਦਰਖਤ ਵੱਢ ਵੱਢ ਕੇ ਪਾਈ ਲੱਗਦੀ ਆ। ਇਹ ਸੁਣ ਕੇ ਸਿਕੰਦਰ ਦੀਆਂ ਅੱਖਾਂ ਵਿੱਚੋਂ ਅੱਗ ਦੇ ਅੰਗਿਆਰੇ ਡਿੱਗਣੇ ਲੱਗ। ਅੱਛਾ, ਤੇ ਤੂੰ ਨਾਹਰ ਦਾ ਮੁੰਡਾ ਹੈ। ਅੱਛਾ ਕਹਿ ਕੇ ਸਿਕੰਦਰ ਨੇ ਬੜੇ ਗੁੱਸੇ ਵਿੱਚ ਸਿਰ ਹਿਲਾਇਆ। ਬਾਹਲਾ ਕੋਠੀ ਦਾ ਰੋਹਬ ਨਾ ਮਾਰ, ਹੁਣ ਤਾਂ ਤੇਰੀ ਚੋਰੀ ਫੜੀ ਗਈ। ਨਾਲੇ ਜਿਹੜਾ ਤੂੰ ਕਹਿੰਦਾ ਸੀ ਕਿ ਘਰ ਕਿਉਂ ਨਹੀਂ ਪਾਇਆ, ਜਾ ਕੇ ਵੇਖੀਂ ਫੇਰ ਗੱਲ ਕਰੀਂ। ਅਸੀਂ ਤੇਰੇ ਵਾਂਗੂ ਚੋਰੀ ਦੇ ਸਮਾਨ ਨਾਲ ਕੋਠੀਆਂ ਨਹੀਂ ਬਣਾਈਆਂ, ਹੱਕ ਹਲਾਲ ਦੀ ਪਾਈ ਐ। ਉਹ ਤਾਂ ਚੰਗਾ ਹੋਇਆ ਆਪਣਾ ਜੋੜ ਮੇਲਾ ਨਹੀਂ ਹੋਇਆ। ਪ੍ਰੀਤਮ, ਤੁਸੀਂ ਕਿਵੇਂ ਜਾਣਦੇ ਹੋ ਇਹਨੂੰ? ਇਹ ਸਾਰਾ ਕੁਝ ਸੁਣ ਰਹੇ ਦਲਾਵਰ ਸਿੰਘ ਨੇ ਪੁੱਛਿਆ। ਡੈਡੀ ਜੀ ਛੱਡੋ, ਹੁਣ ਇਹ ਗੱਲ ਆਪਾਂ ਉੱਥੇ ਜਾ ਕੇ ਕਰਾਂਗੇ। ਦਲਾਵਰ ਸਿੰਘ ਚੁੱਪ ਜਿਹਾ ਹੋ ਗਿਆ ਤੇ ਸਿਰ ਹਿਲਾ ਕੇ ਸਿਪਾਹੀਆਂ ਨੂੰ ਆਰਡਰ ਦਿੱਤਾ, ਸਾਰੀ ਬਰਾਮਦਗੀ ਤੇ ਸਿਕੰਦਰ ਸਿੰਘ ਨੂੰ ਥਾਣੇ ਲੈ ਕੇ ਆਓ। ਇਹ ਕਹਿ ਕੇ ਥਾਣੇਦਾਰ ਨੇ ਆਪਣੇ ਬੂਟਾਂ ਤੇ ਪਈ ਮਿੱਟੀ ਪੱਕੀ ਸੜਕ ਤੇ ਝਾੜੀ ਤੇ ਖਾੜ ਖਾੜ ਦੇ ਖੜਕੇ ਨੇ ਇੱਕ ਵਾਰ ਚੁੱਪਚਾਪ ਤੋੜ ਦਿੱਤੀ। ਇਹ ਸੁਣ ਕੇ ਪ੍ਰੀਤਮ ਵੀ ਕਾਇਮ ਹੋ ਗਿਆ ਕਿ ਕਾਰਵਾਈ ਪੱਕੇ ਪੈਰੀਂ ਹੋਈ ਹੈ। ਇਹ ਸਾਰਾ ਕੁਝ ਹੁੰਦਿਆਂ ਅੱਧਾ ਪਿੰਡ ਆਪਣੀ ਅੱਖੀਂ ਵੇਖ ਰਿਹਾ ਸੀ। ਹੁਣ ਸਿਕੰਦਰ ਸਿੰਘ ਦੀ ਨੀਵੀਂ ਪਾਈ ਹੋਈ ਸੀ ਜਦੋਂ ਹਵਾਲਦਾਰ ਉਹਦੀ ਬਾਂਹ ਨੂੰ ਹੱਥ ਲਾ ਕੇ ਕਹਿ ਰਿਹਾ ਸੀ, ਚਲੋ ਜੀ ਗੱਡੀ 'ਚ ਬੈਠੋ, ਤੇ ਨਾਲ ਸੀਰੀ ਵੀ ਗੱਡੀ ਵਿੱਚ ਬਿਠਾਉਣ ਲਈ ਲੈ ਆਂਦਾ, ਜਿਹੜਾ ਟਾਹਲੀਆਂ ਵਢਾਉਣ ਤੇ ਫਿਰ ਦੱਬੀਆਂ ਕਢਵਾਉਣ ਵੇਲੇ ਨਾਲ ਸੀ।
ਬਈ ਮਾੜੇ ਕੰਮਾਂ ਦਾ ਮਾੜਾ ਹੀ ਨਤੀਜਾ ਹੁੰਦਾ, ਇੱਕ ਬਜ਼ੁਰਗ ਪਿੱਛੋਂ ਜਿਹਾ ਬੋਲਿਆ। ਗੱਡੀਆਂ 'ਚ ਬੈਠਣ ਦੀ ਦੇਰ ਸੀ, ਗੱਡੀਆਂ ਆਪਣੀ ਧੂੜ ਉਡਾਉਂਦੀਆਂ ਅੱਖੋਂ ਓਹਲੇ ਹੋ ਗਈਆਂ ਤੇ ਪ੍ਰੀਤਮ ਮੋਟਰਸਾਈਕਲ ਦੀਆਂ ਰੇਸਾਂ ਮਾਰਦਾ ਗੱਡੀਆਂ ਦੇ ਨੇੜੇ ਜਾ ਪਹੁੰਚਿਆ।